ਨਮਸਤੇ ਸਾਰੇ ਵੀਰਾਂ ਨੂੰ। ਅੱਜ ਵੀਰ ਜੀ, ਅੱਜ ਤੁਹਾਨੂੰ ਘੋੜਿਆਂ ਦੇ ਆਪਾਂ ਕੰਮ ਦੇਣ ਦੇ ਤਰੀਕੇ ਬਾਰੇ ਦੱਸਦੇ ਹਾਂ। ਜਿੱਦਾਂ ਆਪਾਂ ਕੋਈ ਘੋੜੇ ਰੱਖੇ ਵੀਰਾਂ ਕਈਆਂ ਨੇ ਨਵੇਂ ਘਰੇ ਵੀ ਘੋੜੇ ਰੱਖੇ ਆ, ਉਹਨੂੰ ਕਿੱਦਾਂ ਕੰਮ ਦੇਣਾ ਜੀ। ਹਾਂਜੀ, ਤੇ ਟੈਂਟ ਪੈਗਿੰਗ ਕਈ ਵੀਰ ਮੇਰੇ ਜਿਹੜੇ ਪਲੇਅਰ ਆ ਹਨਾ, ਤੇ ਕਈ ਸਿੱਖਣਾ ਵੀ ਚਾਹੁੰਦੇ ਆ ਵੀਰ ਜੀ, ਉਹਨਾਂ ਵਾਸਤੇ ਵੀ ਆ ਕਿ ਘੋੜੇ ਨੂੰ ਸਹੀ ਤਰੀਕੇ ਨਾਲ ਕਿੱਦਾਂ ਕੰਮ ਦਿੱਤਾ ਜਾਂਦਾ ਆ ਜਦੋਂ ਸਟਾਰਟਿੰਗ ਵਿੱਚ ਆਪਾਂ ਘੋੜੇ ਨੂੰ ਕੰਮ ਦੇਣਾ ਆ। ਆਜੋ ਵੀਰ ਜੀ, ਦੋਸਤੋ ਆਜੋ। ਦੇਖਿਓ ਵੀਰ ਜੀ, ਇਹ ਗਰਾਊਂਡ ਪੋਲ, ਗਰਾਊਂਡ ਪੋਲ ਕਹਿੰਦੇ ਆ। ਨਾਲੇ ਨਾਲ ਲੰਜਿੰਗ ਫੇਰ ਰਹੇ ਆ, ਨਾਲ ਨਾਲ ਗਰਾਊਂਡ ਪੋਲ ਵੀ ਕਰਾ ਰਹੇ ਆ ਆਪਾਂ। ਵੇਖੋ ਵੀਰ ਜੀ, ਇਹਦੇ ਨਾਲ ਘੋੜੇ ਨੂੰ ਸਾਡੀ ਟ੍ਰੇਨਿੰਗ ਦਾ ਵੀ ਇੱਕ ਹਿੱਸਾ ਆ ਗਰਾਊਂਡ ਪੋਲ, ਜੋ ਸਟਾਰਟਿੰਗ ਵਿੱਚ ਗਰਾਊਂਡ ਪੋਲ ਤੋਂ ਹੀ ਸਟਾਰਟ ਹੁੰਦੀ ਹੈ ਜੀ। ਵੇਖੋ ਜੀ, ਘੋੜੇ ਦੇ ਸਟੈਪ ਬਾਏ ਸਟੈਪ ਵੀ ਖੋਲ੍ਹਦੇ ਆ। ਜਿੱਦਾਂ ਕਈ ਘੋੜੇ ਦੀ ਚਾਲ ਹੁੰਦੀ ਹੈ, ਰੇਵੀਆ ਚਾਲ ਜਿਹਨੂੰ ਬੋਲ ਦਿੰਦੇ ਆ, ਉਹ ਇੱਥੇ ਨਹੀਂ ਚੱਲਦੀ ਸਾਡੀ ਟੈਂਟ ਪੈਗਿੰਗ ਵਿੱਚ। ਤਾਂ ਵੇਖਿਓ ਵੀਰ ਜੀ, ਕਿੱਦਾਂ ਘੋੜਾ ਆਪਣੇ ਆਪ ਪੈਰ ਵਧਾਉਂਦਾ ਆ। ਇਹ ਬਹੁਤ ਵਧੀਆ ਵੀਰ ਜੀ। ਜੀ ਵੀਰ ਜੀ, ਇੱਦਾਂ ਘੋੜੇ ਨੂੰ ਕੰਮ ਦੇਣਾ ਆ। ਪਹਿਲਾਂ ਵਾਕ ਵਾਕ ਰੱਖਣਾ, ਫਿਰ ਤਰੋਟ ਦੇਣਾ। ਵੇਖੋ ਜੀ, ਆ ਵੀਰ ਜੀ ਹੁਣੀ ਕਰਦੇ ਪਏ ਆ, ਦਿੰਦੇ ਪਏ ਕੰਮ। ਇੱਦਾਂ ਦੇਣਾ ਘੋੜੇ ਨੂੰ। ਇਹ ਨਵਾਂ ਘੋੜਾ ਆ ਸਾਡੇ ਕੋਲ, ਇਹ ਟੈਂਟ ਪੈਗਿੰਗ ਦਾ ਘੋੜਾ ਆ ਜੀ। ਇਹ ਐਰਕੀ ਨੈਸ਼ਨਲ ਖੇਡੇਗਾ। ਹਾਂ, ਦਸੰਬਰ ਵਿੱਚ ਨੈਸ਼ਨਲ ਆ ਰਹੀ ਆ, ਪਹਿਲਾਂ ਆਰੀਅਲ ਹੁੰਦੀ ਹੈ ਸਾਡੀ, ਉਹਦੇ ਰਾਹੀਂ ਹੁਣ ਇਹ ਖੇਡੇਗਾ। ਇਹ ਤਿਆਰ ਕਰ ਰਹੇ ਆ ਆਪਾਂ ਇਹਨੂੰ, ਲੰਜਿੰਗ ਦੇ ਰਹੇ ਆ।